ਪੰਜਾਬੀ ਡਰਾਈਵਰ ਵੀਰੋ, ਜ਼ਰਾ ਧਿਆਨ ਦਿਓ, ਹੌਲੀ ਹੌਲੀ ਤੁਹਾਡੇ ਕੰਮ ਤੇ ਵੀ ਗਾਜ਼ ਡਿੱਗਣ ਵਾਲੀ ਹੈ। ਇਹ ਜਿਹੜੀ ਤੁਸੀਂ ਮੇਰੇ ਸਾਹਮਣੇ ਟੈਕਸੀ ਵੇਖ ਰਹੇ ਹੋ, ਇਹ ਡਰਾਈਵਰਲੈੱਸ ਟੈਕਸੀ ਹੈ, ਯਾਨੀ ਕਿ ਇਹਦੇ 'ਚ ਕੋਈ ਡਰਾਈਵਰ ਨਹੀਂ ਹੈ, ਆਟੋਮੇਟਿਡ ਹੈ। ਇਹ ਸੈਨ ਫਰਾਂਸਿਸਕੋ ਵਿੱਚ ਆਮ ਚੱਲ ਰਹੀ ਹੈ ਤੇ ਇਨਫੈਕਟ ਜਿਸ ਟੈਕਸੀ 'ਚ ਮੈਂ ਵੀ ਬੈਠਾ, ਉਹ ਵੀ ਡਰਾਈਵਰਲੈਸ ਹੈ। ਇਹ ਵੀ ਵੇਖ ਲਓ ਜੀ ਤੁਸੀਂ, ਮੈਂ ਤੁਹਾਨੂੰ ਦਿਖਾ ਦੇਣਾ, ਇਹ ਡਰਾਈਵਰਲੈਸ ਹੈ। ਇਹ ਆਹ ਦੇਖੋ ਜੀ, ਇਹਦਾ ਸਟੀਅਰਿੰਗ ਹੈ ਗੱਡੀ ਦਾ ਤੇ ਕੋਈ ਇੱਥੇ ਡਰਾਈਵਰ ਨਹੀਂ ਹੈ। ਆਪਾਂ ਰੈੱਡ ਲਾਈਟ ਦੇ ਸਾਹਮਣੇ ਰੁਕੇ ਹੋਏ ਆ। ਆਹ ਦੇਖੋ ਜੀ, ਲਾਈਟ ਹੈ ਸਾਹਮਣੇ, ਟੈਕਸੀ ਖੋਰ ਹੈ। ਆ ਤੁਸੀਂ ਦੇਖਿਓ, ਹੁਣ ਆਪੇ ਸਟਾਰਟ ਹੋਏਗੀ। ਇਹ ਅਰਾਈਵਲ ਟਾਈਮ ਵੀ ਦਿਖਾ ਰਿਹਾ ਜੀ ਕਿੰਨੇ ਵਜੇ ਮੈਂ ਪਹੁੰਚਣਾ ਹੈ। ਤੇ ਇਹ ਦੇਖਿਓ ਜੀ, ਹੁਣ ਜਿਵੇਂ ਰਾਹ ਕਲੀਅਰ ਹੁੰਦਾ, ਟੈਕਸੀ ਨੇ ਆਪੇ ਚੱਲ ਪੈਣਾ। ਸੋ ਤਿਆਰ ਹੋ ਜਾਓ, ਜੇ ਟੈਕਸੀਆਂ ਤੱਕ ਇਹ ਗੱਲਬਾਤ ਪਹੁੰਚ ਗਈ। ਆ ਲਓ ਜੀ, ਗੱਡੀ ਤੁਰ ਤੁਰ ਪਈ ਹੈ, ਸਪੀਡ ਵੱਧ ਰਹੀ ਹੈ। ਇਹ ਆ ਦੇਖੋ ਜੀ, ਜੇ ਟੈਕਸੀਆਂ ਤੱਕ ਇਹ ਗੱਲ ਪਹੁੰਚ ਗਈ ਹੈ ਸੈਨ ਫਰਾਂਸਿਸਕੋ ਦੀਆਂ, ਤੇ ਹਰ ਥਾਂ ਪਹੁੰਚਣੀ ਹੈ। ਸੋ ਨਵੇਂ ਪ੍ਰੋਫੈਸ਼ਨ ਸਟਾਰਟ ਹੋਣਗੇ। ਡਰਾਈਵਰੀ ਮੈਨੂੰ ਲੱਗਦਾ ਹੌਲੀ ਹੌਲੀ ਸਾਡੇ ਪੰਜਾਬੀ ਸਮਾਜ ਚੋਂ ਖਤਮ ਹੋ ਜਾਣਾ।